ਸਤਿ ਸ਼੍ਰੀ ਅਕਾਲ ਦੋਸਤੋ, Lok Chetna News ਦੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲਬਾਤ ਕਰਾਂਗੇ ਸਰਦਾਰ ਪਲਵਿੰਦਰ ਸਿੰਘ ਜੀ ਪੀਐਸ ਦੇ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਜੀ ਚੈਨਲ ਦੇ ਉੱਤੇ।
ਬਹੁਤ ਬਹੁਤ ਧੰਨਵਾਦ ਤੁਹਾਡਾ ਸਤਨਾਮ ਭਾਜੀ, ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ, ਪੂਰੀ ਟੀਮ ਦਾ, ਲੋਕ ਚੇਤਨਾ ਟੀਮ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਹੜਾ ਤੁਹਾਡਾ ਇੱਥੇ ਦਫ਼ਤਰ ਹੈ, ਤੁਹਾਡੇ ਦਫ਼ਤਰ ਦਾ ਨਾਮ ਕੀ ਹੈ ਤੇ ਇਹ ਕਦੋਂ ਤੋਂ ਸ਼ੁਰੂ ਕੀਤਾ ਹੈ?
ਦਫ਼ਤਰ ਦਾ ਨਾਮ ਹੈਗਾ ਪੀਐਸ ਕੰਸਲਟੈਂਟ, ਨੂੰ ਲਗਭਗ 25 ਸਾਲ ਹੋ ਗਏ ਆਪਾਂ ਨੂੰ। ਮੇਨ ਜਿਹੜਾ ਹੈੱਡ ਆਫਿਸ ਹੈ ਦਿੱਲੀ ਹੈ ਤੇ ਜਲੰਧਰ 'ਚ ਆਪਣੀ ਬ੍ਰਾਂਚ ਹੈ ਜੀ, ਜਿਹੜੀ 2009 ਤੋਂ ਚੱਲ ਰਹੀ ਹੈ। ਹੁਣ 2025 ਤੱਕ ਤੁਸੀਂ ਕੋਲ ਬੈਠੇ ਦੇਖ ਰਹੇ ਹੋ ਔਰ 25 ਸਾਲ ਹੋ ਗਏ ਮੈਨੂੰ ਇਸ ਕੰਮ 'ਚ। ਸੈਂਟਰ ਗਵਰਨਮੈਂਟ ਦਾ ਲਾਇਸੈਂਸ ਹੈ, ਹੈੱਡ ਆਫਿਸ ਜਿਹੜਾ ਆਪਣਾ ਉਹ ਦਿੱਲੀ ਹੈ।
ਸਰ, ਇਸ ਦਫ਼ਤਰ ਵੱਲੋਂ ਤੁਸੀਂ ਜਿਹੜੇ ਬੱਚਿਆਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਦੇ ਜੇ, ਕਿਹੜੇ-ਕਿਹੜੇ ਦੇਸ਼ਾਂ ਦੇ ਵਿੱਚ ਕਿਸ ਕੰਮ ਦੇ ਉੱਤੇ ਭੇਜਦੇ ਜੀ?
ਸਾਡਾ ਜਿਹੜਾ ਮੇਨ ਫੋਕਸ ਹੈ ਜੀ, ਉਹ ਮਿਡਲ ਈਸਟ ਰਹਿੰਦਾ ਹੈ। ਜਾਂ ਗੱਲ ਕਰੀਏ ਤੇ ਮੇਨ ਦੁਬਈ ਦਾ ਹੈ। ਉਹਦਾ ਵੱਡਾ ਕਾਰਨ ਇਹ ਹੈ ਕਿ ਸਾਡਾ ਜਿਹੜਾ ਇੱਕ ਬ੍ਰਾਂਚ ਆਫਿਸ ਦੁਬਈ ਵੀ ਹੈਗੀ ਹੈ। ਮੇਨ ਹੈੱਡ ਆਫਿਸ ਦੇ ਜਿਹੜਾ ਉਹ ਦਿੱਲੀ ਹੈ, ਇੱਕ ਬ੍ਰਾਂਚ ਸਾਡੀ ਦੁਬਈ ਵੀ 2015 ਤੋਂ ਚੱਲ ਰਹੀ ਹੈ, ਜਿੱਥੋਂ ਅਸੀਂ ਕਿ ਸਾਰਾ ਕਵਰ ਕਰਦੇ ਹਾਂ, ਪੂਰਾ ਮਿਡਲ ਈਸਟ ਕਵਰ ਕਰਦੇ ਹਾਂ। ਔਰ ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ ਕਿ ਅਸੀਂ 25 ਸਾਲ ਤੋਂ ਕਰ ਹੀ ਰਹੇ ਹਾਂ, ਹਜ਼ਾਰਾਂ ਹਿਸਾਬ ਨਾਲ ਬੱਚੇ ਅਸੀਂ ਬਾਹਰ ਭੇਜ ਚੁੱਕੇ ਹਾਂ। ਉਹਨਾਂ ਦਾ ਬਹੁਤ ਵਧੀਆ ਵਧੀਆ ਅਸੀਂ ਕੰਪਨੀਆਂ ਨੂੰ ਬੰਦੇ ਪ੍ਰੋਵਾਈਡ ਕਰਾ ਰਹੇ ਹਾਂ। ਕੁਛ ਕੰਪਨੀਆਂ ਨਾਮ ਲੈਣਾ ਚਾਹਾਂ ਤਾਂ ਸ਼ੋਭਾ ਕੰਪਨੀ ਆਪਣੀ ਬਹੁਤ ਪੁਰਾਣੀ ਹੈ, ਉਸ ਤੋਂ ਇਲਾਵਾ ਅਜ਼ੀਜ਼ੀ ਕੰਪਨੀ ਹੈ, ਵਾਲਟਰਾਂਸ ਹੈ, ਇਸ ਤਰ੍ਹਾਂ ਦੀ ਬਹੁਤ ਹਜ਼ਾਰਾਂ ਕੰਪਨੀਆਂ ਜਿਹਨਾਂ ਨੂੰ ਅਸੀਂ ਇਹ ਪੰਜਾਬ ਤੋਂ, ਆਲ ਓਵਰ ਇੰਡੀਆ ਤੋਂ ਮੈਨ ਪਾਵਰ ਦੇ ਰਹੇ ਹਾਂ ਅਸੀਂ ਪਿਛਲੇ 25 ਸਾਲਾਂ ਤੋਂ।
ਸਰ, ਇਹ ਦੇਖਣ 'ਚ ਆਉਂਦਾ ਕਿ ਅਕਸਰ ਬਹੁਤ ਥਾਵਾਂ ਦੇ ਉੱਤੇ ਏਜੰਟ ਦਾ ਜਿਹੜਾ ਦਫ਼ਤਰ ਖੋਲ੍ਹਿਆ ਹੁੰਦਾ ਹੈ, ਬੰਦੇ ਬਾਹਰ ਭੇਜੇ ਜਾਂਦੇ ਆ ਤੇ ਏਜੰਟ ਲਫ਼ਜ਼ ਇੱਕ ਬਦਨਾਮ ਜਿਹੜਾ ਕਰ ਦਿੱਤਾ ਏ ਏਜੰਟਾਂ ਨੇ, ਪਰ ਇਹ ਤੁਹਾਡਾ ਏਜੰਟਾਂ ਵਾਲਾ ਆਉਂਦਾ ਏ ਜਾਂ ਕੰਪਨੀ ਆਉਂਦੀ ਏ?
ਦੇਖੋ ਜੀ, ਅਸੀਂ ਕੰਸਲਟੈਂਟ ਹੈਗੇ ਹਾਂ ਮੇਨ। ਅਸੀਂ ਜਿਹੜੇ ਆ ਇਹ ਭਾਰਤ ਸਰਕਾਰ ਤੋਂ ਮਨਜ਼ੂਰਸ਼ੁਦਾ ਏਜੰਸੀ ਸਾਡੀ ਔਰ ਰਜਿਸਟਰਡ ਏਜੰਸੀ ਹੈ। ਅਸੀਂ ਜਿਹੜੇ ਆਰਏ ਆਏ ਨੇ, ਆਰਏ ਮਤਲਬ ਹੁੰਦਾ ਰਿਕਰੂਟਿੰਗ ਏਜੰਟ। ਅਸੀਂ ਉਹ ਏਜੰਟ ਨਹੀਂ ਹੈ, ਕਬੂਤਰਬਾਜ਼ ਨਹੀਂ ਹੈ ਕਿ ਜਿਹਦਾ ਕੋਈ ਪਤਾ ਟਿਕਾਣਾ ਹੀ ਨਹੀਂ ਹੈ। ਅਸੀਂ ਜੋ ਵੀ ਐਕਟੀਵਿਟੀ ਕਰਦੇ ਹਾਂ, ਉਹਦਾ ਭਾਰਤ ਸਰਕਾਰ ਨੂੰ ਇੱਕ ਇੱਕ ਮਿੰਟ ਦਾ ਖਬਰ ਹੁੰਦੀ ਹੈ ਤੇ ਲੀਗਲ ਕੰਮ ਕਰ ਰਹੇ ਹਾਂ ਪਿਛਲੇ 25 ਸਾਲ ਤੋਂ। ਔਰ ਠੀਕ ਹੈ, ਕੁਛ ਲੋਕ ਬੈਠੇ ਆ ਜਿਹੜੇ ਕਿ ਮਾਰਕੀਟ 'ਚ ਖਰਾਬ ਕਰ ਰਹੇ ਇਸ ਨਾਂ ਨੂੰ। ਹਾਲਾਂਕਿ ਇੱਕ ਲੋਕ ਸੇਵਾ ਵੀ ਇਹ, ਪੈਸੇ ਤੇ ਸਰ ਹਰ ਕੋਈ ਕਮਾਉਂਦਾ ਹੀ ਹੈ, ਪਰ ਅਗਰ ਬੰਦਾ ਟਿਕਾਣੇ ਲੱਗ ਜਾਏ, ਆਪਣੀ ਰੋਜ਼ੀ ਰੋਟੀ ਲੱਗ ਜਾਏ, ਇਸ ਤੋਂ ਵੱਡੀ ਸੇਵਾ ਵੀ ਕੋਈ ਨਹੀਂ ਹੈ।
ਇਸ ਕੰਮ ਦੇ ਵਿੱਚ ਕਈ ਵਾਰੀ ਭਾਰੀ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ, ਤੇ ਕੀ ਅਜਿਹੇ ਹਾਲਾਤ ਵੀ ਕਦੀ ਪੈਦਾ ਹੋਏ?
ਹਾਂਜੀ, ਕਈ ਵਾਰ ਪੈਦਾ ਹੋ ਜਾਂਦੇ ਆ। ਕਈ ਵਾਰ ਕੰਪਨੀ ਬੰਦੇ ਨੂੰ ਖਰਾਬ ਕਰ ਜਾਂਦੀ ਹੈ ਔਰ ਕਈ ਵਾਰ ਦੇਖਣ 'ਚ ਆਉਂਦਾ ਕਿ ਬੰਦੇ ਵੀ ਜਿਹੜੇ ਨਹੀਂ ਮਿਹਨਤੀ ਨਹੀਂ ਹੈ, ਨਸ਼ੇ ਪੱਤਿਆਂ ਦੇ ਲੱਗੇ ਹੋਏ ਨੇ, ਉੱਥੇ ਜਾ ਕੇ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਹੁੰਦਾ ਨਹੀਂ, ਉਹਦੀ ਵੀ ਸਾਨੂੰ ਫਿਰ ਪਰੇਸ਼ਾਨੀ ਆਉਂਦੀ, ਕਿਉਂਕਿ ਆਪਣੇ ਘਰਦਿਆਂ ਨੂੰ ਮਿਸਗਾਈਡ ਕਰਦੇ ਆ ਉਹ, ਜੋ ਰਿਐਲਿਟੀ ਹੈ ਉਹਨੂੰ ਦੱਸਦੇ ਨਹੀਂ। ਜੋ ਇੱਥੇ ਨਸ਼ਾ ਕਰਦੇ ਜਾਂਦੇ ਆ, ਸੁੱਕਾ ਨਸ਼ਾ ਕਰਦੇ ਆ ਜਾਂ ਕੋਈ ਵੀ ਨਸ਼ਾ ਕਰਦੇ ਜਾਂਦੇ ਆ, ਜਿੰਨੇ ਦਿਨ ਤੇ ਉੱਥੇ ਮਿਲਦਾ ਰਹਿੰਦਾ, ਜੋ ਨਾਲ ਲੈ ਜਾਂਦੇ ਆ ਕੈਰੀ ਕਰਕੇ, ਉਨੇ ਦਿਨ ਤੇ ਠੀਕ ਰਹਿੰਦੇ ਆ। ਮੰਨ ਲਓ 15 ਦਿਨ ਦਾ, ਹਫ਼ਤੇ ਦਾ, ਉਸ ਤੋਂ ਬਾਅਦ ਉਹਨਾਂ ਨੂੰ ਜਦੋਂ ਨਸ਼ੇ ਤੋਂ ਟੁੱਟਦੇ ਆ ਤਾਂ ਫਿਰ ਉਹ ਮਿਸਗਾਈਡ ਕਰਦੇ ਆਪਣੇ ਪਰਿਵਾਰ ਨੂੰ, ਆਪਣੇ ਪੇਰੈਂਟਸ ਨੂੰ, ਆਪਣੀ ਫੈਮਿਲੀ ਨੂੰ। ਉਦੋਂ ਸਾਨੂੰ ਕਾਫੀ ਮੁਸ਼ਕਲਾਂ ਆਉਂਦੀਆਂ ਨੇ। ਔਰ ਪਰ ਸਾਡਾ ਆਪਣਾ ਉੱਥੇ ਆਫਿਸ ਹੋਣ ਕਰਕੇ ਅਸੀਂ ਉਹਨੂੰ ਸੋਲਵ ਕਰ ਲੈਂਦੇ ਹਾਂ, ਜੋ ਰਿਐਲਿਟੀ ਉਹਦੇ ਮਾਂ ਪਿਓ ਤੱਕ ਦੱਸੀ ਜਾਂਦੀ ਹੈ। ਔਰ ਸਾਨੂੰ ਇਹ ਮੁਸ਼ਕਲਾਂ ਆਉਂਦੀਆਂ ਰਹਿੰਦੀਆਂ, ਅਸੀਂ ਸੋਲਵ ਕਰ ਲੈਂਦੇ ਹਾਂ।
ਇਹ ਜਿਹੜੇ ਆਪਣੇ ਪੰਜਾਬ ਦੇ ਵਿੱਚ ਦਫ਼ਤਰ ਕਿੱਥੇ ਕਿੱਥੇ ਨੇ?
ਪੰਜਾਬ 'ਚ ਜਿਹੜਾ ਮੇਰਾ ਮੇਨ ਆਫਿਸ ਜਲੰਧਰ ਹੀ ਹੈਗਾ, ਤੇ ਜੇ ਬ੍ਰਾਂਚ ਦੀ ਗੱਲ ਕਰੀਏ ਬਟਾਲੇ ਵੀ ਹੈ ਔਰ ਮੁਕੇਰੀਆਂ ਵੀ ਹੈ। ਠੀਕ ਹੈ, ਜਿਹੜਾ ਮੇਰਾ ਰਜਿਸਟਰ ਬ੍ਰਾਂਚ ਆਫਿਸ ਜਿਹੜਾ ਉਹ ਜਲੰਧਰ ਹੈਗਾ।
ਇਹ ਕੀ ਐਡਰੈਸ ਕੀ ਜੀ ਇਹਦਾ?
ਇਹ ਪਠਾਨਕੋਟ ਬਾਈਪਾਸ ਹੈ ਜੀ, ਪਠਾਨਕੋਟ ਬਾਈਪਾਸ, ਅਮਨ ਨਗਰ ਏਰੀਆ ਦਾ ਨਾਂ ਆ, ਇੰਡਸਟਰੀ ਏਰੀਆ ਹੈਗਾ। ਤੁਸੀਂ ਕਦੀ ਵਿਜ਼ਿਟ ਕਰ ਸਕਦੇ ਹੋ ਪਠਾਨਕੋਟ ਬਾਈਪਾਸ ਆ ਕੇ, ਤੇ ਬਾਕੀ ਤੁਸੀਂ ਬੈਠੇ ਹੋ, ਤੁਸੀਂ ਦੇਖ ਲਿਆ ਸਾਰਾ।
ਨਾਲ ਕੋਈ ਆਈਲੈਟਸ ਸੈਂਟਰ ਦਾ ਵੀ ਕੋਈ ਸ਼ੁਰੂ ਕੀਤਾ ਜੀ?
ਹਾਂਜੀ, ਕੋਵਿਡ 'ਚ ਅਸੀਂ ਇੱਕ ਹੋਰ ਪੀਐਸ ਲੈਂਗੁਏਜ ਪਲੈਨਟ ਆਪਣੇ ਨਾਲ ਐਡ ਕੀਤਾ ਸੀ ਔਰ ਉਹ ਵੀ ਸਾਡਾ ਬਹੁਤ ਵਧੀਆ ਚੱਲ ਰਿਹਾ। ਅਸੀਂ ਬੱਚਿਆਂ ਨੂੰ ਆਈਲੈਟਸ ਵੀ ਕਰਾਉਂਦੇ ਹਾਂ ਔਰ ਉਹਨਾਂ ਦਾ ਸਟੱਡੀ ਵੀਜ਼ਾ ਵੀ ਨਾਲ ਕਰ ਰਹੇ ਹਾਂ ਅਸੀਂ, ਔਰ ਉਹਨਾਂ ਦੀ ਪੀਆਰ ਤੱਕ ਵੀ ਹੈਲਪ ਕਰਦੇ ਹਾਂ ਅਸੀਂ।
ਤੋ ਸਰ, ਜੋ ਹੁਣ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੇ ਬੰਦਿਆਂ ਦੀ ਵਿਦੇਸ਼ਾਂ ਦੇ ਵਿੱਚ ਲੋੜ ਪੈਂਦੀ ਹੈ ਤੇ ਕਿਹੜੀਆਂ-ਕਿਹੜੀਆਂ ਕੰਟਰੀਆਂ ਦੇ ਵਿੱਚ, ਚੰਗੀਆਂ ਕੰਪਨੀਆਂ ਦੇ ਵਿੱਚ ਤੁਸੀਂ ਲੈ ਕੇ ਜਾ ਰਹੇ ਜੀ?
ਦੇਖੋ ਜੀ, ਇਸ ਟਾਈਮ ਜਿਹੜਾ ਸਤਨਾਮ ਭਾਜੀ, ਸਾਨੂੰ ਹਰ ਤਰ੍ਹਾਂ ਦੇ ਬੱਚਿਆਂ ਦੀ ਲੋੜ ਹੈ, ਸਕਿਲਡ, ਅਨਸਕਿਲਡ, ਹਾਈਲੀ ਸਕਿਲਡ। ਉਹਦੇ 'ਚ ਹਰ ਤਰ੍ਹਾਂ ਦੇ ਬੱਚੇ ਆ ਜਾਂਦੇ ਆ, ਐਮਈਪੀ ਦੇ, ਸਿਵਲ ਦੇ, ਹੋਸਪਿਟੈਲਿਟੀ ਦੇ। ਜੇ ਮੈਂ ਹੋਸਪਿਟੈਲਿਟੀ ਦੀ ਗੱਲ ਕਰਾਂ, ਉਹਦੇ 'ਚ ਆਪਾਂ ਨੂੰ ਸਿਕਿਉਰਿਟੀ ਗਾਰਡ ਚਾਹੀਦੇ ਆ, ਵੈਲੇ ਪਾਰਕਿੰਗ ਡਰਾਈਵਰ ਚਾਹੀਦੇ ਆ, ਠੀਕ ਹੈ, ਵੇਅਰ ਹਾਊਸ ਵਰਕਰ ਚਾਹੀਦੇ ਆ। ਤੇ ਇਸ ਤਰ੍ਹਾਂ ਸਾਨੂੰ ਬਹੁਤ ਬੱਚੇ ਚਾਹੀਦੇ, ਸਾਨੂੰ ਹਜ਼ਾਰਾਂ ਹਿਸਾਬ ਦੇ ਚਾਹੀਦੇ ਆ। ਜਿਹੜੇ ਅੱਛੇ ਬੱਚੇ ਆ, ਵਧੀਆ ਪੜ੍ਹੇ ਲਿਖੇ, ਸਾਨੂੰ ਸੰਪਰਕ ਕਰਨ, ਅਸੀਂ ਉਹਨੂੰ ਵਧੀਆ ਵਧੀਆ ਕੰਪਨੀ ਭੇਜਾਂਗੇ, ਅੱਛੀ ਤਨਖਾਹ 'ਤੇ ਭੇਜਾਂਗੇ। ਔਰ ਸਾਡਾ ਕੀ ਇਹ ਸਿਲੈਕਸ਼ਨ ਦਾ ਕ੍ਰਾਈਟੇਰੀਆ ਜਿਹੜਾ ਉਹ ਕੰਪਨੀ ਖੁਦ ਆ ਕੇ ਕਰਦੀ ਹੈ। ਅਸੀਂ ਕਿਸੇ ਨੂੰ ਉੱਥੇ ਹਾਂ ਜਾਂ ਨਾ ਨਹੀਂ ਕਰਦੇ। ਕੰਪਨੀ ਖੁਦ ਆ ਕੇ ਇੱਥੇ ਬੱਚਿਆਂ ਨੂੰ ਇੰਟਰਵਿਊ ਕਰਕੇ ਉਹਨਾਂ ਨੂੰ ਸਿਲੈਕਟ ਕਰਕੇ ਲੈ ਕੇ ਜਾਂਦੀ ਹੈ। ਉਹਨਾਂ ਦੀ ਸੈਲਰੀ ਜਿਹੜੀ ਇੱਥੇ ਤੈਅ ਹੋ ਜਾਂਦੀ ਹੈ ਕਿ ਉਹਨਾਂ ਨੂੰ ਕੀ ਮਿਲਣਾ ਉੱਥੇ ਜਾ ਕੇ। ਔਰ ਇਸ ਪ੍ਰੋਸੈਸ ਸਾਡਾ ਪਿਛਲੇ 25 ਸਾਲ ਤੋਂ ਚੱਲਦਾ ਆ ਰਿਹਾ।
ਕਈ ਬੱਚਿਆਂ ਦੇ ਹੁੰਦਾ ਹੈ ਸੁਪਨਾ ਕਿ ਉਹ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਹੋਰ ਦੇਸ਼ਾਂ ਦੇ ਵਿੱਚ ਜਾਣਾ ਚਾਹੁੰਦੇ ਨੇ, ਪਰ ਉਹਨਾਂ ਦੇ ਕੋਲ ਕਈ ਵਾਰੀ ਖਰਚਾ ਨਾ ਹੋਣ ਕਰਕੇ ਉਹ ਆਪਣਾ ਸੁਪਨੇ ਨੂੰ ਪੂਰਾ ਨਹੀਂ ਕਰ ਸਕਦੇ। ਕੀ ਅਰਬ ਕੰਟਰੀਆਂ ਜਾਂ ਹੋਰ ਸ਼ੈਨਗਨ ਕੰਪਨੀਆਂ ਦੇ ਜਦੋਂ ਬੱਚੇ ਜਾਂਦੇ, ਉਹਨਾਂ ਵਾਸਤੇ ਕੀ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਦੇਖੋ, ਅਗਰ ਤੁਹਾਡਾ ਬਜਟ ਨਹੀਂ ਹੈਗਾ, ਮੰਨ ਲਓ ਅਗਰ ਤੁਸੀਂ ਓਨਾ ਪੈਸਾ ਸਟੱਡੀ ਵੀਜ਼ੇ ਦਾ ਜਾਂ ਵਰਕ ਪਰਮਿਟ ਦਾ ਨਹੀਂ ਖਰਚਾ ਕਰ ਸਕਦੇ, ਸੁਨੇਹਾ ਇਹ ਹੈ ਕਿ ਆਪਣੀ ਸਟਾਰਟਿੰਗ ਜਿਹੜੀ ਹੈ ਤੁਸੀਂ ਅਰਬ ਕੰਟਰੀਆਂ ਤੋਂ ਕਰੋ, ਠੀਕ ਹੈ। ਉੱਥੇ ਤੁਸੀਂ ਕੰਮ ਕਰਕੇ ਉੱਥੋਂ ਵੀ ਇੱਕ ਅੱਛੀ ਅਰਨਿੰਗ ਕਰ ਸਕਦੇ ਹੋ, ਔਰ ਉੱਥੇ ਵੀ ਅਗਰ ਤੁਸੀਂ ਅੱਗੇ ਜਾਣਾ ਚਾਹੋਗੇ ਯੂਰਪ ਜਾਂ ਕੈਨੇਡਾ, ਅਮਰੀਕਾ, ਉੱਥੇ ਵੀ ਚਾਂਸ ਹੈਗੇ ਨੇ, ਤੁਸੀਂ ਉੱਥੇ ਅੱਗੇ ਟਰਾਈ ਕਰ ਸਕਦੇ ਹੋ। ਹਾਂ, ਬਟ ਲੀਗਲ ਰਹਿ ਕੇ ਕੰਮ ਕਰੋ, ਉੱਥੇ ਇਲੀਗਲ ਕੰਮ ਨਾ ਕਰੋ ਕਿ ਤੁਹਾਡਾ ਫਿਊਚਰ ਉੱਥੇ ਵੀ ਹੈ ਤਾਂ ਉਸ ਤੋਂ ਅੱਗੇ ਵੀ ਜਾ ਸਕਦੇ ਆਪਾਂ।
ਔਰ ਬਾਕੀ ਮੇਰਾ ਸੁਨੇਹਾ ਮਾਂ ਪਿਓ ਨੂੰ ਇਹੋ ਹੀ ਹੈ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ, ਬੱਚਿਆਂ ਨੂੰ ਨਿਕੰਮੇ ਨਾ ਬਣਾਓ, ਉਹਨਾਂ ਨੂੰ ਕੰਮ ਤੇ ਲਾਓ। ਤੇ ਮਾਂ ਬਾਪ ਜਿਹੜੇ ਬੱਚਿਆਂ ਨੂੰ ਬਹੁਤ ਜ਼ਿਆਦਾ ਲਾਡਲੇ ਰੱਖਦੇ ਆ, ਕੰਮ ਨਹੀਂ ਕਰਨ ਦਿੰਦੇ, ਉਹਨਾਂ ਦਾ ਖਰਚਾ ਆਪ ਚੁੱਕੀ ਰੱਖਦੇ ਆ। ਉਹ ਜਿਹੜੇ ਬੱਚੇ ਇੰਡੀਆ 'ਚ ਕੰਮ ਨਹੀਂ ਕੀਤਾ ਹੁੰਦਾ, ਜਦੋਂ ਉੱਥੇ ਜਾ ਕੇ ਕੰਮ ਕਰਨਾ ਪੈਂਦਾ, ਉਹ ਇੱਕਦਮ ਇੱਕ ਨਵੀਂ ਦੁਨੀਆ ਉਹਨਾਂ ਵਾਸਤੇ ਹੁੰਦੀ ਹੈ, ਜਦੋਂ ਉਹ ਬਹੁਤ ਪਰੇਸ਼ਾਨ ਕਰਦੇ, ਸਾਨੂੰ ਵੀ ਕਰਦੇ ਆ, ਪਿੱਛੇ ਆਪਣੇ ਮਾਂ ਬਾਪ ਨੂੰ ਵੀ ਕਰਦੇ ਆ। ਸੁਨੇਹਾ ਇਹੀ ਹੈ ਮਾਂ ਬਾਪ ਨੂੰ ਕਿ ਆਪਣੇ ਬੱਚਿਆਂ ਨੂੰ ਇੱਥੇ ਹੀ ਕੰਮ ਤੇ ਲਾਓ। ਬਾਹਰ ਭੇਜਣ ਤੋਂ ਪਹਿਲਾਂ ਘੱਟ ਤੋਂ ਘੱਟ 2 ਜਾਂ 3 ਸਾਲ ਕਿਸੇ ਕੰਮ 'ਚ ਲਾ ਕੇ, ਕੰਮ 'ਚ ਸਿਖਾ ਕੇ ਭੇਜੋ ਉਹਨੂੰ। ਬਿਲਕੁਲ ਲੇਬਰ ਨਾ ਭੇਜੋ, ਲੇਬਰ 'ਚ ਤਨਖਾਹ ਵੀ ਘੱਟ ਮਿਲਦੀ ਹੈ ਔਰ ਕੰਮ ਜ਼ਿਆਦਾ ਕਰਨਾ ਪੈਂਦਾ ਹੈ। ਮੇਰੀ ਇਹੋ ਹੀ ਬੇਨਤੀ ਹੈ ਮਾਂ ਪਿਓ ਨੂੰ ਕਿ ਆਪਣੇ ਬੱਚਿਆਂ ਨੂੰ ਕੋਈ ਨਾ ਕੋਈ ਸਕਿੱਲ, ਅੱਜ ਕੱਲ੍ਹ ਸੈਂਟਰ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ ਵੀ ਬਹੁਤ ਸਾਰੇ ਇੱਦਾਂ ਸਕੀਮਾਂ ਚਲਾਈਆਂ ਹੋਈਆਂ ਨੇ, ਬਹੁਤ ਸਾਰੇ ਫ੍ਰੀ ਸੈਂਟਰ ਖੋਲ੍ਹੇ ਨੇ ਕਿ ਤੁਸੀਂ ਆ ਕੇ ਕੋਈ ਨਾ ਕੋਈ ਸਿੱਖ ਕੇ ਜਾਓ, ਜਿਹਦੇ 'ਚ ਲਾਈਕ CNC operator ਹੈ, ਵੈਲਡਰ ਹੈ, IT college ਖੁੱਲ੍ਹੇ ਹੋਏ ਨੇ, ਸਰਕਾਰ ਵੱਲੋਂ ਮੁਫਤ ਟ੍ਰੇਨਿੰਗ ਦੇ ਰਹੇ ਨੇ, ਪਰ ਉਹ ਬੱਚੇ ਜਾਂਦੇ ਨਹੀਂ, ਉੱਥੇ ਤੱਕ ਪਹੁੰਚਦੇ ਨਹੀਂ ਬੱਚੇ ਆਪਣੇ। ਬੱਚੇ ਆਪਣੇ ਕੀ ਹੈ, 12 ਕੀਤੀ, ਆਈਲੈਟਸ ਕੀਤੀ, ਉਹ ਬਾਹਰ ਚਲੇ ਜਾਂਦੇ ਨੇ। ਫਿਰ ਉੱਥੇ ਜਾ ਕੇ ਸ਼ਿਕਾਇਤ ਕਰਦੇ ਨੇ, ਸਾਨੂੰ ਕੰਮ ਨਹੀਂ ਮਿਲਿਆ। ਕੰਮ ਕੀ ਮਿਲੇਗਾ ਜਦੋਂ ਉਹਨਾਂ ਕੋਲ ਸਕਿੱਲ ਹੀ ਕੋਈ ਨਹੀਂ ਹੈਗੀ? ਤੇ ਹਰ ਇੱਕ ਨੂੰ ਬੰਦੇ ਦੀ ਲੋੜ, ਹਰ ਕੰਪਨੀ ਨੂੰ ਬੰਦੇ ਦੀ ਲੋੜ ਹੈ, ਪਰ ਉਹਨਾਂ ਨੂੰ ਸਕਿੱਲਡ ਵਰਕਰ ਚਾਹੀਦੇ ਨੇ, ਅਨਸਕਿੱਲਡ ਨਹੀਂ ਚਾਹੀਦੇ। ਸਾਡੀ ਜਿਹੜੀ ਬਦਕਿਸਮਤੀ ਕਹਿ ਲਓ ਪੰਜਾਬ ਦੀ, ਜਾਂ ਇਹ ਕਹਿ ਲਓ ਕਿ ਆਪਾਂ ਗਾਈਡ ਨਹੀਂ ਕਰ ਪਾ ਰਹੇ ਬੱਚਿਆਂ ਨੂੰ ਪ੍ਰੋਪਰ, ਅਸੀਂ ਬੱਚਿਆਂ ਨੂੰ ਕੁਛ ਸਿਖਾ ਕੇ ਨਹੀਂ ਭੇਜ ਰਹੇ। ਇਹੋ ਹੀ ਕਾਰਨ ਹੈ ਕਿ ਬੱਚੇ ਉੱਥੇ ਜਾ ਕੇ ਵੀ ਪਰੇਸ਼ਾਨ ਹੁੰਦੇ ਆ। ਔਰ ਦੂਸਰੀ ਚੀਜ਼ ਹੈ ਕਿ ਜਿੱਦਾਂ ਅੱਜ ਕੱਲ੍ਹ ਬੱਚੇ ਬਹੁਤ ਜ਼ਿਆਦਾ ਟੈਟੂ ਬਣਾ ਰਹੇ ਨੇ ਆਪਣੀ ਬੋਡੀ ਤੇ, ਬਾਹਾਂ ਤੇ, ਧੌਣ ਤੇ, ਕਿਤੇ ਵੀ, ਉਹ ਟੈਟੂ ਵਾਲੇ ਬੱਚਿਆਂ ਨੂੰ ਵੀ ਕੰਪਨੀਆਂ ਲਾਈਕ ਨਹੀਂ ਕਰਦੀਆਂ। ਠੀਕ, ਜਿੱਦਾਂ ਆਪਾਂ ਗੱਲ ਕਰੀਏ ਇੰਡੀਅਨ ਗੌਰਮੈਂਟ ਦੀ, ਇੰਡੀਅਨ ਕੋਈ ਵੀ ਤੁਸੀਂ ਕਹਿ ਲਓ ਸਰਕਾਰੀ ਨੌਕਰੀ ਦੀ, ਉਹਦੇ 'ਚ ਅਗਰ ਟੈਟੂ ਹੈ ਤਾਂ ਸਰਕਾਰੀ ਨੌਕਰੀ ਤੁਸੀਂ ਐਲੀਜੀਬਲ ਨਹੀਂ ਹੁੰਦੇ। ਠੀਕ ਇਸੇ ਤਰ੍ਹਾਂ ਜਿਹੜੀਆਂ ਬਾਹਰ ਦੀ ਕੰਪਨੀਆਂ ਵਿੱਚ ਟੈਟੂ ਵਾਲਿਆਂ ਨੂੰ ਲਾਈਕ ਨਹੀਂ ਕਰਦੀਆਂ। ਸੋ ਬੇਨਤੀ ਇਹ ਹੈ ਕਿ ਸਾਰਿਆਂ ਨੂੰ, ਜਿਹੜੇ ਵੀ ਮੇਰੀ ਆਵਾਜ਼ ਸੁਣ ਰਿਹਾ ਹੈ, ਜਿੱਥੇ ਤੱਕ ਵੀ ਤੁਹਾਡਾ ਪੋਡਕਾਸਟ ਜਾ ਰਿਹਾ ਜਾਂ ਇੰਟਰਵਿਊ ਜਾ ਰਹੀ ਹੈ, ਉਹਨਾਂ ਮਾਂ ਬਾਪ ਨੂੰ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਟੈਟੂ ਬਣਾਉਣ ਤੋਂ ਰੋਕੋ, ਨਹੀਂ ਤਾਂ ਉਹਨਾਂ ਦਾ ਕੋਈ ਫਿਊਚਰ ਨਹੀਂ ਹੈ।
ਸੋ ਸਰਦਾਰ ਕੁਲਵਿੰਦਰ ਸਿੰਘ ਪੀਐਸ ਵਾਲੇ ਨਾਲ ਗੱਲ ਕੀਤੀ ਤੇ ਉਹਨਾਂ ਨੇ ਬੜੇ ਸੁਚੱਜੇ ਢੰਗ ਦੇ ਨਾਲ ਬੱਚਿਆਂ ਨੂੰ, ਮਾਪਿਆਂ ਨੂੰ ਇਹ ਜਾਣਕਾਰੀ ਦਿੱਤੀ ਕਿ ਜਿੱਥੇ ਬੱਚੇ ਇੱਥੇ ਵਿਹਲੇ ਰਹਿੰਦੇ ਨੇ, ਉਹਨਾਂ ਨੂੰ ਕੰਮ ਤੇ ਲਾਉਣ ਦੀ ਬਹੁਤ ਜ਼ਰੂਰਤ ਹੈ, ਤਾਂ ਕਿ ਉਹਨਾਂ ਦੇ ਹੱਥਾਂ ਦੇ ਵਿੱਚ ਸਕਿੱਲ ਹੋਏਗਾ ਤੇ ਵਿਦੇਸ਼ ਦੇ ਵਿੱਚ ਜਾ ਕੇ ਕਿਤੇ ਵੀ ਉਹਨਾਂ ਨੂੰ ਕਿਸੇ ਕਿਸਮ ਦੀ ਮੁਸ਼ਕਲ ਨਹੀਂ ਆਵੇਗੀ। ਜੇ ਸਕਿੱਲ ਹੋਏਗਾ ਤੇ ਉਹ ਲੇਬਰ ਦੇ ਵਿੱਚ ਨਹੀਂ ਜਾਣਗੇ, ਸਗੋਂ ਚੰਗੇ ਕੰਮ ਦੇ ਉੱਤੇ ਜਾ ਕੇ ਚੰਗੀ ਤਨਖਾਹ ਜਿਹੜੀ ਆ ਪ੍ਰਾਪਤ ਕਰ ਸਕਦੇ। ਇਸੇ ਤਰ੍ਹਾਂ ਜਿਹੜੇ ਟੈਟੂ ਦੀ ਇਹਨਾਂ ਨੇ ਗੱਲ ਕੀਤੀ ਕਿ ਬੱਚੇ ਬਹੁਤ ਸਾਰੇ ਆਪਣੇ ਸਰੀਰ ਦੇ ਉੱਤੇ ਟੈਟੂ ਬਣਾਉਂਦੇ ਨੇ।